ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋ। ਹਾਂਜੀ, ਅੱਜ ਦੀ ਆਪਾਂ ਰੈਸਪੀ ਬਣਾ ਰਹੇ ਹਾਂ ਜੀ, ਨਾਨ ਵੈਜ ਦੀ ਰੈਸਪੀ ਆ। ਆਪਾਂ ਜੀ ਬਣਾ ਰਹੇ ਹੈਗੇ ਇਹ ਲੈਮ। ਇਹ ਆਪਣੇ ਕੋਲ ਜੀ ਇੱਕ ਕਿਲੋ ਲੈਮ ਹੈਗਾ ਆ। ਇਹਨੂੰ ਆਪਾਂ ਪਹਿਲਾਂ ਮਸਾਲਾ ਲਾ ਕੇ ਇਹਨੂੰ ਰੱਖਣਾ ਹੈਗਾ ਆ, ਜਿੱਦਾਂ ਮੈਰੀਨੇਟ ਕਰਨਾ ਹੈਗਾ ਇਹਨੂੰ। ਤੇ ਮਸਾਲਾ ਲਾ ਕੇ ਆਪਾਂ ਇਹਨੂੰ ਦੋ ਤੋਂ ਤਿੰਨ ਘੰਟੇ ਫ੍ਰਿਜ ਦੇ ਵਿੱਚ ਰੱਖ ਦੇਣਾ। ਹਾਂਜੀ, ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਜੀ ਤੜਕਾ ਲਗਾਵਾਂਗੇ। ਹਾਂਜੀ, ਇਹ ਮੈਰੀਨੇਟ ਕਰਨ ਲਈ ਮੈਂ ਤਿੰਨ ਚਮਚੇ ਜਿਹੜੇ ਇਹ ਦਹੀਂ ਲਿਆ, ਜਿਹੜਾ ਯੋਗਰਟ ਹੁੰਦਾ ਘਰ ਵਾਲਾ ਹੀ, ਪਹਿਲਾਂ ਆਪਾਂ ਇਹ ਪਾ ਲੈਣਾ ਤੇ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਮਿਕਸ ਕਰ ਦੇਣੇ ਆ। ਹਾਂਜੀ, ਤੇ ਇਹਦੇ ਵਿੱਚ ਆਪਾਂ ਅੱਧਾ ਅੱਧਾ ਚਮਚਾ ਪਾਉਣਾ ਆ। ਇਹ ਵਾਲਾ ਸਾਲਟ ਹੈਗਾ, ਲੂਣ ਜਿਹੜਾ ਜੀ ਪਿੰਕ ਲੂਣ ਸਾਲਟ ਹੈਗਾ, ਹਿਮਾਲਯਨ ਜਿਹੜਾ ਹੈਗਾ। ਤੇ ਅੱਧਾ ਚਮਚਾ ਹੀ ਆਪਾਂ ਇਹ ਗਰਮ ਮਸਾਲਾ ਪਾਵਾਂਗੇ ਇਹਦੇ ਵਿੱਚ। ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਅੱਧਾ ਚਮਚਾ ਇਹ ਵਾਲੀ ਜਿਹੜੀ ਦੇਗੀ ਮਿਰਚ ਹੈਗੀ ਆਪਾਂ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਆਪਾਂ ਕਸੂਰੀ ਮੇਥੀ ਵੀ ਪਾਉਣੀ ਹੈਗੀ, ਇੱਕ ਚਮਚਾ ਇਹ ਵਾਲੀ ਜੀ ਕਸੂਰੀ ਮੇਥੀ ਹੈਗੀ ਆ। ਇਹਨਾਂ ਨੂੰ ਵੀ ਆਪਾਂ ਮਸਾਲਿਆਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ ਆ। ਹਾਂਜੀ, ਇਹ ਜੀ ਬਹੁਤ ਵਧੀਆ। ਫਿਰ ਜੇ ਤੁਸੀਂ ਪਹਿਲਾਂ ਮੈਰੀਨੇਟ ਕਰਕੇ ਤੁਸੀਂ ਦੋ ਤਿੰਨ ਘੰਟੇ ਫ੍ਰਿਜ ਦੇ ਵਿੱਚ ਰੱਖਦੇ ਆ ਤੇ ਬਾਅਦ ਦੇ ਵਿੱਚ ਇਹਨੂੰ ਤੜਕਾ ਲਗਾਉਂਦੇ ਆ, ਤੇ ਬਹੁਤ ਹੀ ਵਧੀਆ ਇਹ ਫਿਰ ਬਣਦਾ ਹੈਗਾ ਆ। ਇਹ ਜੀ ਮੇਰੇ ਬੇਟੇ ਦੀ ਪਸੰਦ ਹੈਗੀ ਆ, ਉਹਨੂੰ ਚਾਹੀਦਾ ਹੁੰਦਾ ਵੀਕਐਂਡ ਤੇ ਕੋਈ ਨਾ ਕੋਈ ਨਾਨ ਵੈਜ ਹੀ ਤੁਸੀਂ ਬਣਾਓ, ਮੀਟ ਖਾਣਾ ਉਹ ਬਹੁਤ ਲਾਈਕ ਕਰਦਾ ਆ। ਤੇ ਆਪਾਂ ਜੀ ਬਣਾ ਰਹੇ ਹਾਂ ਇਹ ਲੈਮ। ਹੁਣ ਜਿਹੜਾ ਵੀ ਆਪਣਾ ਇਹ ਮੀਟ ਹੈਗਾ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਆ ਤੇ ਇਹਨੂੰ ਮਿਕਸ ਕਰ ਦੇਣਾ ਹੈਗਾ ਆ। ਇਹ ਜੀ ਇੱਕ ਕਿਲੋ ਲੈਮ ਹੈਗਾ ਆ। ਇਹਨੂੰ ਮੈਂ ਇਸ ਤਰ੍ਹਾਂ ਕਰ ਦੇਣਾ ਆ। ਜੇ ਤੁਸੀਂ ਹੱਥ ਨਾਲ ਕਰਨਾ, ਹੱਥ ਨਾਲ ਵੀ ਕਰ ਸਕਦੇ ਹੈਗੇ ਆ। ਮਸਾਲਾ ਸਾਰਾ ਜੀ ਇਹਦੇ ਉੱਤੇ ਕੋਟ ਹੋਣਾ ਚਾਹੀਦਾ ਹੈਗਾ ਆ, ਤਾਂ ਫਿਰ ਇਹ ਵਧੀਆ ਹੋ ਜਾਂਦਾ। ਦੋ ਤਿੰਨ ਘੰਟੇ ਜਦੋਂ ਪਿਆ ਰਹਿੰਦਾ, ਸਾਰਾ ਮਸਾਲਾ ਇਹਦੇ ਵਿੱਚ ਚਲੇ ਜਾਂਦਾ, ਰਚ ਜਾਂਦਾ ਹੈਗਾ। ਤੇ ਬਾਅਦ ਦੇ ਵਿੱਚ ਹੀ ਆਪਾਂ ਜਿਸ ਤਰ੍ਹਾਂ ਮੀਟ ਨੂੰ ਤੜਕਾ ਲਗਾਉਣੇ ਹੈਗੇ ਆ, ਸਪਾਈਸ ਪਾ ਕੇ ਸਾਰਾ ਲਸਣ ਅਦਰਕ, ਤੇ ਆਪਾਂ ਇਹਨੂੰ ਜੀ ਤੜਕਾ ਲਗਾ ਦੇਣਾ ਬਾਅਦ ਦੇ ਵਿੱਚ। ਥੋੜ੍ਹਾ ਮਿਕਸ ਵਧੀਆ ਕਰਨਾ, ਹਾਂਜੀ, ਕਿਉਂਕਿ ਇਹਦਾ ਸਾਰਾ ਮਸਾਲਾ ਮੀਟ ਦੇ ਅੰਦਰ ਚਲੇ ਜਾਵੇ ਤੇ ਐਨ ਚੰਗੀ ਤਰ੍ਹਾਂ ਇਹ ਵਿੱਚ ਮਿਕਸ ਹੋ ਜਾਵੇ। ਹਾਂਜੀ, ਇਸ ਤਰ੍ਹਾਂ ਇਹਨੂੰ ਨਾ ਆਪਾਂ ਫਿਰ ਢੱਕ ਕੇ ਤਾਂ ਇਹਨੂੰ ਦੋ ਤੋਂ ਤਿੰਨ ਘੰਟੇ ਫਰਿੱਜ ਦੇ ਵਿੱਚ ਰੱਖ ਦੇਣਾ। ਉਹਦੇ ਬਾਅਦ ਦੇ ਵਿੱਚ ਆਪਾਂ ਆਪਣਾ ਤੜਕਾ ਤਿਆਰ ਕਰਕੇ ਤੇ ਫਿਰ ਆਪਾਂ ਜੀ ਇਹਨੂੰ ਤੜਕਾ ਲਗਾਵਾਂਗੇ। ਬਹੁਤ ਵਧੀਆ, ਹਾਂਜੀ, ਇਹ ਫਿਰ ਬਣ ਜਾਂਦਾ ਹੈਗਾ ਆਪਣਾ। ਇਸ ਤਰ੍ਹਾਂ ਆਪਾਂ ਜੀ ਹੁਣ ਇਹਨੂੰ ਢੱਕ ਦੇਣਾ ਹੈਗਾ ਆ। ਇਹਦੇ ਉੱਤੇ ਕੋਈ ਵੀ ਆਪਾਂ ਪਲੇਟ ਵਗੈਰਾ ਇੱਦਾਂ ਦੇ ਦੇਣੀ ਹੈਗੀ ਆ। ਫਰਿੱਜ 'ਚ ਰੱਖ ਦੇਣਾ ਆਪਾਂ ਦੋ ਤੋਂ ਤਿੰਨ ਘੰਟੇ, ਬਾਅਦ ਦੇ ਵਿੱਚ ਆਪਾਂ ਦੇਖਦੇ ਜੀ ਫਿਰ।
ਹਾਂਜੀ, ਆਪਣਾ ਜੀ ਜਿਹੜਾ ਲੈਮ ਆਪਾਂ ਮੈਰੀਨੇਟ ਕਰਕੇ ਰੱਖਿਆ ਸੀਗਾ ਤੇ ਉਹ ਹੁਣ ਦੋ ਤਿੰਨ ਘੰਟੇ ਹੋ ਗਏ ਆ। ਹੁਣ ਆਪਾਂ ਉਹਨੂੰ ਤੜਕਾ ਲਾਉਣਾ ਆ ਜੀ ਮੀਟ ਨੂੰ। ਹਾਂਜੀ, ਆਪਣੇ ਕੋਲ ਇੱਕ ਕਿਲੋ ਹੈਗਾ ਆ ਜਿਹੜਾ ਲੈਮ ਹੈਗਾ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਮਸਾਲਾ ਲਾ ਕੇ ਰੱਖਿਆ ਸੀਗਾ। ਹਾਂਜੀ, ਇੱਕ ਕੜਛੀ ਆਪਾਂ ਜੀ ਦੇਸੀ ਘਿਓ ਦੀ ਪਾਈ ਆ। ਇਹਦੇ ਵਿੱਚ ਥੋੜ੍ਹੇ ਜਿਹੇ ਆ ਜੀ ਆਪਾਂ ਮਸਾਲੇ, ਤੇਜ਼ ਪੱਤਾ ਪਾਉਣਾ ਹੈਗਾ ਆ, ਦੋ ਇਲਾਇਚੀ ਹੈਗੇ ਆ ਦਾਲਚੀਨੀ ਦੇ ਟੁਕੜੇ ਤੇ ਦੋ ਇਲਾਇਚੀ ਹੈਗੀ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਗਰਮ ਕਰਕੇ ਫਿਰ ਬਾਅਦ ਦੇ ਵਿੱਚ ਆਪਾਂ ਜੀ ਜੀਰਾ ਪਾਉਣਾ ਇੱਕ ਚਮਚਾ। ਹਾਂਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਣਾ ਹੈਗਾ ਮਾੜਾ ਜਿਹਾ, ਜਦੋਂ ਗਰਮ ਹੋ ਗਿਆ ਨਾਲ ਹੀ ਆਪਾਂ ਜੀਰੇ ਦਾ ਚਮਚਾ ਪਾ ਦੇਣਾ ਹੈਗਾ ਆ। ਇਹ ਜੀ ਇੱਕ ਚਮਚਾ ਹੈਗਾ, ਇਹ ਜੀਰਾ ਹੈਗਾ ਆ। ਇਹਨੂੰ ਆਪਾਂ ਭੁੰਨ ਲੈਣਾ ਆ। ਹਾਂਜੀ, ਇਹ ਭੁੰਨਣ ਤੋਂ ਬਾਅਦ ਆਪਾਂ ਲਸਣ ਤੇ ਅਦਰਕ ਦਾ ਜਿਹੜਾ ਕੱਦੂਕਸ਼ ਕਰਕੇ ਰੱਖਿਆ ਆ, ਉਹਨੂੰ ਆਪਾਂ ਪਾ ਦੇਣਾ ਹੈਗਾ ਆ। ਹਾਂਜੀ, ਇਹ ਵਾਲਾ ਹੈਗਾ ਆ ਲਸਣ ਤੇ ਅਦਰਕ ਆ, ਇਹਨੂੰ ਆਪਾਂ ਚੌਪਰ ਦੇ ਨਾਲ ਚੌਪ ਕੀਤਾ ਆ। ਹਾਂਜੀ, ਮੀਟ ਬਣਾਉਣ ਨੂੰ ਆਪਾਂ ਨੂੰ ਜੀ ਥੋੜ੍ਹਾ ਜਿਹਾ ਲਸਣ ਅਦਰਕ ਜ਼ਿਆਦਾ ਪਾਉਣਾ ਪੈਂਦਾ ਆ ਜਿਹੜਾ ਮਸਾਲਾ ਬਣਾਉਣ ਲਈ, ਫਿਰ ਇਹਦੀ ਵਧੀਆ ਤਰੀ ਬਣਦੀ ਆ। ਆਪਣਾ ਜੀ ਇਹ ਲਸਣ ਤੇ ਅਦਰਕ ਜਿਹੜਾ ਭੁੱਜ ਗਿਆ ਹੈਗਾ ਆ, ਹੁਣ ਆਪਾਂ ਇਹਦੇ ਵਿੱਚ ਤਿੰਨ ਪਿਆਜ਼ ਕੱਟੇ ਆ ਤੇ ਦੋ ਹਰੀਆਂ ਮਿਰਚਾਂ ਕੱਟੀਆਂ, ਉਹ ਪਾ ਦੇਣੀਆਂ। ਇਹਦਾ ਭੁੱਜੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਜੀ, ਇਹਦਾ ਕਲਰ ਵੀ ਬਰਾਊਨ ਆ ਤੇ ਇਹਦੀ ਸਮੈਲ ਵੀ ਬਹੁਤ ਨਾਈਸ ਆਉਂਦੀ ਹੈਗੀ ਆ। ਹੁਣ ਆਪਾਂ ਇਹਦੇ ਵਿੱਚ ਤਿੰਨ ਪਿਆਜ਼ ਤੇ ਦੋ ਹਰੀਆਂ ਮਿਰਚਾਂ ਜਿਹੜੀਆਂ ਇਹ ਆਪਾਂ ਚੌਪ ਕੀਤੇ ਆ, ਇਹ ਸਾਰਾ ਕੁਛ ਆਪਾਂ ਵਿੱਚ ਪਾ ਕੇ ਇਹਨੂੰ ਵੀ ਭੁੰਨ ਲੈਣਾ ਹੈਗਾ ਆ। ਜਦੋਂ ਇਹ ਆਪਣਾ ਜੀ ਪਿਆਜ਼ ਭੁੱਜ ਗਿਆ, ਚੰਗੀ ਤਰ੍ਹਾਂ ਸੌਫਟ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਦੋ ਟਮਾਟਰ ਵੀ ਜਿਹੜੇ ਚੌਪ ਕੀਤੇ ਉਹ ਵੀ ਪਾ ਦੇਣੇ ਆ। ਹਜੇ ਇਹਨੂੰ ਆਪਾਂ ਪਿਆਜ਼ ਨੂੰ ਭੁੰਨਣਾ ਹੈਗਾ ਤੇ ਸੌਫਟ ਕਰਨਾ ਹੈ।
ਬਾਅਦ ਦੇ ਵਿੱਚ ਹੀ ਆਪਾਂ ਫਿਰ ਜਿਹੜੇ ਸੁੱਕੇ ਮਸਾਲੇ ਪਾਉਣੇ ਆ, ਉਹ ਪਾਵਾਂਗੇ। ਆਪਣਾ ਜੀ ਇਹ ਤੜਕਾ ਭੁੱਜ ਗਿਆ, ਹੁਣ ਪਿਆਜ਼ ਵੀ ਚੰਗੀ ਤਰ੍ਹਾਂ ਮਿਕਸ ਹੋ ਗਿਆ, ਸੌਫਟ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਦੋ ਟਮਾਟਰ ਆਪਣੇ ਚੌਪ ਕੀਤੇ, ਉਹ ਵੀ ਪਾ ਦੇਣੇ ਹੈਗੇ ਆ ਤੇ ਵਿੱਚ ਮਿਕਸ ਕਰਕੇ ਆਪਾਂ ਉਹ ਵੀ ਭੁੰਨ ਲੈਣੇ ਹੈਗੇ ਆ। ਇਹ 'ਚ ਦੋ ਟਮਾਟਰ ਹੈਗੇ ਆ। ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ, ਹਾਂਜੀ, ਇਹਨੂੰ ਵੀ ਆਪਾਂ ਭੁੰਨ ਲੈਣਾ ਤੇ ਬਾਅਦ ਦੇ ਵਿੱਚ ਆਪਾਂ ਸੁੱਕੇ ਮਸਾਲੇ ਜਿਹੜੇ ਪਾਉਣੇ ਪਾ ਦੇਣੇ ਆ। ਮਸਾਲੇ ਆਪਾਂ ਇਹਦੇ ਵਿੱਚ ਥੋੜੇ ਪਾਉਣੇ, ਕਿਉਂਕਿ ਆਪਾਂ ਆਲਰੇਡੀ ਪਹਿਲਾਂ ਵੀ ਜਦੋਂ ਮਸਾਲਾ ਲਾਇਆ ਸੀਗਾ ਮੀਟ ਨੂੰ ਤਾਂ ਉਹਦੇ ਵਿੱਚ ਪਾਏ ਸੀਗੇ, ਮੈਰੀਨੇਟ ਜਦੋਂ ਕੀਤਾ ਹੈਗਾ ਆ। ਆਪਣਾ ਜੀ ਤੜਕਾ ਇਹ ਹੁਣ ਭੁੱਜ ਗਿਆ ਹੈਗਾ ਚੰਗੀ ਤਰ੍ਹਾਂ। ਇਹ ਵਾਲਾ ਲਸਣ, ਅਦਰਕ, ਪਿਆਜ਼, ਅਨੀਅਨ ਤੇ ਹਰੀਆਂ ਮਿਰਚਾਂ ਸਾਰਾ ਕੁਝ ਆਪਾਂ ਪਾਤਾ ਸੀ, ਵਿੱਚ ਟੋਮੈਟੋ ਵੀ ਪਾਤੇ, ਸਾਰਾ ਕੁਝ ਚੰਗੀ ਤਰ੍ਹਾਂ ਹੁਣ ਇਹ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਜੀ ਮਸਾਲਾ ਪਾਉਣਾ ਹੈਗਾ। ਹਾਂਜੀ, ਇਹ ਆਪਾਂ ਅੱਧਾ ਕੁ ਚਮਚਾ ਲੂਣ ਦਾ ਪਾਉਣਾ, ਕਿਉਂਕਿ ਆਪਾਂ ਆਲਰੇਡੀ ਪਹਿਲਾਂ ਵੀ ਲੂਣ ਪਾਇਆ ਹੈਗਾ ਆ, ਫਿਰ ਜ਼ਿਆਦਾ ਨਹੀਂ ਪਾਉਣਾ। ਜਦੋਂ ਆਪਾਂ ਮਸਾਲਾ ਲਾਇਆ ਸੀ ਉਦੋਂ ਵੀ ਲੂਣ ਪਾਇਆ ਸੀਗਾ। ਅੱਧੇ ਥੋੜਾ ਜਿਹਾ ਜ਼ਿਆਦਾ ਪੌਣਾ ਚਮਚਾ ਆਪਾਂ ਹਲਦੀ ਪਾਊਡਰ ਪਾਉਣਾ ਹੈਗਾ ਆ। ਇੰਨੀ ਆਪਾਂ ਇਹਦੀ ਦੇਗੀ ਮਿਰਚ ਪਾਉਣੀ ਹੈਗੀ ਆ। ਆਹ ਵਾਲਾ ਜੀ ਗਰਮ ਮਸਾਲਾ ਆ, ਪੌਣਾ ਕੁ ਚਮਚਾ ਆਪਾਂ ਇਹ ਪਾਉਣਾ ਆ। ਹਾਂਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਮਸਾਲਿਆਂ ਨੂੰ ਇਹਦੇ ਜਿਹੜੀ ਆਪਾਂ ਭੁੰਨਣਾ ਹੈਗਾ। ਫਿਰ ਬਾਅਦ ਦੇ ਵਿੱਚ ਆਪਾਂ ਮੀਟ ਨੂੰ ਵੀ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਭੁੰਨਾਂਗੇ ਤੇ ਪਾਣੀ ਗਰਮ ਕਰਕੇ ਪਾਵਾਂਗੇ ਇਹਦੇ ਵਿੱਚ। ਜੀ ਹੁਣ ਆਪਾਂ ਥੋੜਾ ਜਿਹਾ ਪਾਣੀ ਪਾਉਣਾ ਹੈਗਾ ਇਹ ਉਬਲਦਾ, ਕਿਉਂਕਿ ਫਿਰ ਤੜਕੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ ਤੇ ਮਸਾਲਿਆਂ ਦਾ ਕਲਰ ਵੀ ਤੇ ਫਲੇਵਰ ਵੀ ਬਹੁਤ ਵਧੀਆ ਆ ਜਾਂਦਾ ਹੈ ਜਦੋਂ ਭੁੱਜ ਜਾਂਦੇ ਆ। ਆਪਣਾ ਜੀ ਤੜਕਾ ਹੁਣ ਇਹ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ ਆ, ਮਸਾਲੇ ਵੀ ਚੰਗੀ ਤਰ੍ਹਾਂ ਹੁਣ ਜੀ ਆਪਣਾ ਫਲੇਵਰ ਆ ਗਿਆ, ਸਮੈਲ ਵੀ ਬਹੁਤ ਨਾਈਸ ਆਉਂਦੀ ਆ ਤੇ ਮਿਕਸ ਹੋ ਗਏ ਆ। ਹੁਣ ਆਪਾਂ ਜਿਹੜਾ ਆਪਣਾ ਜੀ ਮੀਟ ਹੈਗਾ ਆ, ਇਹ ਆਪਾਂ ਮਸਾਲਾ ਲਾ ਕੇ ਰੱਖਿਆ ਆ, ਇਹ ਸਾਰਾ ਹੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਹੁਣ ਜੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈਗਾ ਆ। ਇਹਨੂੰ ਆਪਾਂ ਭੁੰਨਣਾ ਆ ਚੰਗੀ ਤਰ੍ਹਾਂ, ਕਿਉਂਕਿ ਮੀਟ ਨੂੰ ਜਿੰਨਾ ਵੀ ਆਪਾਂ ਚੰਗੀ ਤਰ੍ਹਾਂ ਭੁੰਨਦੇ ਹੈਗੇ ਆ, ਫਿਰ ਉਹਨੂੰ ਵਧੀਆ ਬਣਦਾ ਹੈਗਾ। ਹਾਂਜੀ, ਤੇ ਇਹਨੂੰ ਬਣਨ ਨੂੰ ਵੀ ਥੋੜਾ ਟਾਈਮ ਲੱਗ ਜਾਂਦਾ, ਚਾਲੀ ਪੰਤਾਲੀ ਮਿੰਟ ਲੱਗ ਜਾਂਦੇ ਆ। ਜ਼ਿਆਦਾ ਇਹਨੂੰ ਆਪਾਂ ਨੂੰ ਪਕਾਉਣਾ ਪੈਂਦਾ, ਕਿਉਂਕਿ ਨਹੀਂ ਤਾਂ ਫਿਰ ਬਣਦਾ ਨਹੀਂ ਵਧੀਆ। ਇਹਨੂੰ ਆਪਾਂ ਜੀ ਹੁਣ ਇਹਨੂੰ ਸੁੱਕੇ ਨੂੰ ਵੀ ਇੱਦਾਂ ਭੁੰਨਣਾ ਹੈਗਾ ਆ, ਜਿੱਦਾਂ ਕਹਿੰਦੇ ਮੀਟ ਨੂੰ ਰਾੜਾ ਲਵਾਉਣਾ ਹੈ। ਹਾਂਜੀ, ਉਹ ਚੀਜ਼ ਹੈਗੀ ਆ, ਇਹਨੂੰ ਚੰਗੀ ਤਰ੍ਹਾਂ ਭੁੰਨਣਾ ਪੈਂਦਾ ਹੈਗਾ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰਕੇ ਤੇ ਹਜੇ ਇਹਨੂੰ ਭੁੰਨਾਂਗੇ ਇਸ ਤਰ੍ਹਾਂ ਹੀ। ਬਾਅਦ ਦੇ ਵਿੱਚ, ਹਾਂਜੀ, ਪਾਣੀ ਪਾਵਾਂਗੇ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ। ਫਿਰ ਇਹਨੂੰ ਆਪਾਂ ਢੱਕ ਕੇ ਤੇ ਫਿਰ ਰਿੰਨਾਂਗੇ ਇਹਨੂੰ, ਪੰਤਾਲੀ ਮਿੰਟ ਲੱਗ ਜਾਂਦੇ ਆ। ਆਪਣਾ ਜੀ ਮੀਟ ਹੁਣ ਇਹ ਚੰਗੀ ਤਰ੍ਹਾਂ ਭੁੱਜ ਗਿਆ ਹੈਗਾ ਆ ਚੰਗੀ ਤਰ੍ਹਾਂ, ਹੁਣ ਇਹਦਾ ਆਇਲ ਵੀ ਰਿਲੀਜ਼ ਹੁੰਦਾ ਹੈਗਾ ਆ।
ਤੇ ਇਹਨੂੰ ਆਪਾਂ ਅੱਧਾ ਘੰਟਾ ਹੁਣ ਰਿੰਨਣਾ ਹੈਗਾ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਪਾਣੀ ਪਾਉਣਾ, ਉਹ ਉਬਲਿਆ ਹੋਣਾ ਚਾਹੀਦਾ ਆ, ਹਾਂਜੀ, ਠੰਡਾ ਨਹੀਂ ਪਾਉਣਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ ਤੇ ਫਿਰ ਆਪਾਂ ਇਹਨੂੰ ਅੱਧਾ ਘੰਟਾ ਰਿੰਨਣਾ ਹੈਗਾ ਆ। ਚੰਗੀ ਤਰ੍ਹਾਂ ਰਿੱਝੂਗਾ, ਹਾਂਜੀ, ਫਿਰ ਹੀ ਇਹ ਵਧੀਆ ਬਣਦਾ, ਫਿਰ ਵਧੀਆ ਇਹਦੀ ਤਰੀ ਜਿਹੀ ਬਣ ਜਾਂਦੀ ਹੈਗੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ। ਇਹ ਮੈਂ ਪਾਣੀ ਉਬਾਲ ਕੇ ਰੱਖਿਆ ਹੈਗਾ ਆ, ਥੋੜ੍ਹਾ ਹੀ ਪਾਉਣਾ ਆਪਾਂ ਇਹ, ਫਿਰ ਦੇਖ ਕੇ ਜੇ ਪਾਉਣਾ ਹੋਊ ਤਾਂ ਹੋਰ ਪਾ ਸਕਦੇ ਆ। ਇਹਨੂੰ ਇੱਕ ਉਬਾਲਾ ਆ ਗਿਆ ਤੇ ਇਹਨੂੰ ਫਿਰ ਆਪਾਂ ਹੌਲੀ ਹੌਲੀ ਰਿੱਝਣ ਦੇਣਾ ਹੈ, ਕਵਰ ਕਰ ਦੇਣਾ ਇਹਨੂੰ ਢੱਕਣ ਦੇ ਕੇ। ਜਿੰਨਾ ਵੀ ਜ਼ਿਆਦਾ ਇਹ ਰਿੱਝੂਗਾ ਤੇ ਫਿਰ ਹੀ ਇਹ ਵਧੀਆ ਜੀ ਬਣਦਾ ਹੈਗਾ ਆ। ਆਪਣਾ ਜੀ ਮੀਟ ਇਹ ਹੁਣ ਬਣ ਗਿਆ ਹੈਗਾ। ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਰਿੱਝਦੇ ਨੂੰ, ਹਾਂਜੀ, ਤੇ ਹੁਣ ਬਹੁਤ ਵਧੀਆ ਇਹ ਬਣ ਗਿਆ। ਆਪਾਂ ਥੋੜ੍ਹੀ ਜਿਹੀ ਇਹਦਾ ਪਾਣੀ ਪਾ ਕੇ ਤਰੀ ਵੀ ਬਣਾਈ ਹੈਗੀ ਆ। ਹੁਣ ਆਪਾਂ ਇਹਨੂੰ ਕਿਸੇ ਡੋਂਗੇ ਦੇ ਵਿੱਚ ਕੱਢ ਲੈਣਾ ਆ ਤੇ ਫਿਰ ਆਪਾਂ ਇਹਦੇ ਉੱਤੇ ਜੀ ਹਰਾ ਧਨੀਆ ਪਾ ਕੇ ਤੁਸੀਂ ਖਾਣ ਨੂੰ ਰੈਡੀ ਆ ਇਹ ਜੀ। ਇਹਨੂੰ ਮੈਂ ਜੀ ਹੁਣ ਡੋਂਗੇ ਦੇ ਵਿੱਚ ਕੱਢ ਲਵਾਂਗੀ। ਹਾਲੇ ਜੀ ਗਰਮ ਬਹੁਤ ਹੈਗਾ ਆ। ਤੇ ਹਾਂਜੀ, ਇਹ ਜੀ ਇੱਕ ਕਿਲੋ ਲੈਮ ਸੀਗਾ। ਸਾਰੇ ਨੂੰ ਜੀ ਆਪਾਂ ਡੋਂਗੇ ਦੇ ਵਿੱਚ ਕੱਢ ਲੈਣਾ ਹੈਗਾ ਆ। ਹਾਂਜੀ, ਬਹੁਤ ਵਧੀਆ ਬਣਿਆ ਜੀ, ਬਹੁਤ ਨਾਈਸ ਖੁਸ਼ਬੂ ਆ ਰਹੀ ਹੈ। ਮਸਾਲੇ ਬਹੁਤ ਚੰਗੀ ਤਰ੍ਹਾਂ ਫਲੇਵਰ ਆਇਆ ਆ। ਮੈਂ ਤਰੀ ਵੀ ਉੱਤੇ ਪਾ ਦਿੰਦੀ ਹਾਂ ਜੀ, ਬਹੁਤ ਗਰਮ ਹੈ ਜੀ। ਹਾਂਜੀ, ਇਹ ਜੀ ਮੀਟ ਆਪਣਾ ਬਣ ਕੇ ਰੈਡੀ ਹੋ ਗਿਆ ਹੈਗਾ ਆ। ਹੁਣ ਆਪਾਂ ਇਹਦੇ ਉੱਪਰ ਹਰਿਆ ਧਨੀਆ ਪਾ ਦੇਣਾ ਤਾਂ ਫਿਰ ਬਹੁਤ ਵਧੀਆ ਬਣਿਆ ਜੀ। ਤੁਸੀਂ ਵੀ ਇਸ ਤਰ੍ਹਾਂ ਹੀ, ਹਾਂਜੀ, ਜੇ ਲੈਮ ਬਣਾਉਣਾ ਹੈਗਾ ਤਾਂ ਤੁਸੀਂ ਚੰਗੇ ਮਸਾਲੇ ਪਾ ਕੇ ਬਣਾ ਸਕਦੇ, ਬਹੁਤ ਹੀ ਵਧੀਆ ਬਣਦਾ। ਬਣਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਖਵਾਓ ਜੀ। ਜੇ ਬੱਚੇ ਖਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਬਣਾ ਕੇ ਦਿਓ। ਤੁਸੀਂ ਨਹੀਂ ਵੀ ਮੀਟ ਖਾਂਦੇ, ਤੁਸੀਂ ਬਣਾ ਸਕਦੇ ਆ। ਮਦਰ ਤਾਂ ਸਾਰਿਆਂ ਨੂੰ ਬਣਾ ਕੇ ਦੇ ਸਕਦੀ ਹੈ ਨਾ, ਨਹੀਂ ਨਹੀਂ ਵੀ ਖਾਂਦੀ। ਤੇ ਬਹੁਤ ਵਧੀਆ ਚੀਜ਼ ਹੈਗੀ ਆ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।